ਕਿੱਧਰ ਗਿਆ ਆਉਂਦਾ ਆਉਂਦਾ
ਭਾਵੇਂ ਪਤਾ ਨਹੀਂ ਕਿੱਧਰ ਗਏ।
ਇਹਦੇ ਵਾਲਾ ਕਾਕੂ ਵਾਲਾ
ਮੈਂ ਤਾਂ ਭੱਜ ਗਿਆ।
ਮੈਂ ਤਾਂ ਕੋਈ ਨਹੀਂ ਦਿੰਦਾ ਤਾਂ ਤੋਂ।
ਸ਼ਾਮਲ ਕਬੂਤਰ ਹੀ ਨਹੀਂ ਹੈਗੀ ਆ, ਦੋ ਹੀ ਟਿੱਕ ਹੋਇਆ।
ਟਿੱਕ ਹੋਇਆ ਕਿੰਨੇ?
ਇੱਕ ਬਹਿ ਗਿਆ ਇਹਨਾਂ ਚ, ਇੱਕੋ ਟਿੱਕ ਹਾਲੇ ਤੱਕ ਦਾ ਆ ਫਿਰਦਾ ਨੇਬੂ ਦਾ।
ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ ਭਾਈ
ਟੂਸੇ ਵਾਲਾ ਫੇਰ ਵੜ ਗਿਆ ਬਾਈ ਕੈਸੇ ਜੋਤਾ ਤੁਹਾਡਾ।
ਮੈਂ ਦੇਤਾ ਪੰਜ ਮਿੰਟ,
ਚਾਰ ਚਾਰ ਹੋ ਗਏ।
ਉਹ ਬਹਿ ਗਿਆ ਨਿਸ਼ਾਨ ਸਾਹਿਬ ਤੇ ਬਹਿ ਗਿਆ।
ਚਾਰ ਵੱਜ ਕੇ ਚਾਰ ਮਿੰਟ ਤੇ।
ਵੱਧ ਘੱਟ ਵਾਲਾ ਬਸ ਪੰਜ ਮਿੰਟ ਲੱਗੇ ਹੋਏ ਨੇ।
ਚਾਰ ਵੱਜ ਕੇ ਚਾਰ ਮਿੰਟ ਦੀ ਅਪਡੇਟ ਆ ਬਾਈ, ਕਰੋ ਚੈੱਕ।
ਪੰਜ ਉਹ ਬੈਠ ਤਾਂ ਗਿਆ।
ਆ ਆ ਗਿਆ ਬਈ ਯਾਰ, ਕਿੱਥੇ ਬਹਿ ਗਿਆ ਯਾਰ?
ਵੱਧ ਘੱਟ ਡੂਸੇ ਵਾਲਾ ਆ ਗਿਆ ਯਾਰ ਬਾਈ।
ਕੀ ਨਾਂ ਤੇ
ਲਓ ਵੀ ਲਾਸਟ ਅਪਡੇਟ, ਲਾਸਟ ਟਾਈਮਾਂ ਦੀ।
ਉਹ ਜਿਹੜਾ ਸੰਦੀਪ ਖੋਖਰ ਬਾਈ, ਕਬੂਤਰ ਸਹੀ ਹੋ ਗਿਆ, ਨਿਸ਼ਾਨ ਸਾਹਿਬ ਤੇ ਬੈਠੀ ਜਾਂਦਾ ਨਿਗਾਹ ਰੱਖੋ।
ਆ ਬਾਈ ਕੇ ਤੁਹਾਡੇ
ਨਾ ਕਲੀਅਰ ਨਹੀਂ ਹੈਗਾ, ਕਬੂਤਰੀ ਦਾ।
ਆ ਨਿਗਾਹ ਮਾਰ ਓਏ, ਚੱਕ।
ਚਾਰ ਵੱਜ ਕੇ ਪੰਜ ਮਿੰਟ ਦੀ ਅਪਡੇਟ।
ਲੈ ਬਈ ਖੋਖਰ ਵਾਲਾ ਦਾ ਬਹਿ ਗਿਆ।
ਲਓ ਵੀ ਖੋਖਰ ਵਾਲਿਆਂ ਦਾ ਕਬੂਤਰ ਵੀ ਬਹਿ
ਖੋਖਰ ਆ ਓਏ,
ਸੰਦੀਪ ਖੋਖਰ।
ਗਿਆ, ਕੱਟਤਾ।
ਸੰਦੀਪ ਖੋਖਰ ਬਾਈ ਕਬੂਤਰ ਬਹਿ ਗਿਆ।
ਪ੍ਰਗਟ ਮੂਸਾ ਬਾਈ, ਕੀ ਹਾਲ ਹੈ?
ਇੱਕ ਕਬੂਤਰ ਟੱਕਾ ਬਾਈ ਸਾਡੇ ਕੋਲੇ ਦਸਮ ਭੰਮੇ ਕੱਲਾ
ਸਾਡੇ ਕੋਲੇ ਬਾਈ ਹੁਣ ਇੱਕ ਕਬੂਤਰ ਹੀ ਸਹੀ ਹੋਇਆ ਕੱਲਾ, ਦਸਮ ਭੰਮੇ।
ਟਾਈਮ ਨਾਲ ਬਹਿ ਗਿਆ ਅੱਜ।
ਆ ਗਿਆ ਬਾਈ ਇਹਦਾ।
ਕਿਹਦਾ?
ਇਹਨਾਂ ਦਾ ਪ੍ਰਗਟ ਵਾਲਾ ਕਬੂਤਰ ਆ ਗਿਆ।
ਇੱਕ ਬਾਈ ਪ੍ਰਗਟ।
ਕਿਹਦੇ ਨਾਂ ਤੇ ਉਹ? ਕਾਕੂ ਸ਼ੇਖਪੁਰਾ।
ਰਾਜਾ ਕੈਨੇਡਾ ਵੀਰੇ।
ਕਿਹੜਾ ਇਹ? ਕਾਕੂ ਸ਼ੇਖਪੁਰਾ ਬਾਈ ਆ ਖੜਾ ਬੰਦਾ ਕੋਲੇ, ਕਲੀਅਰ ਕਰ ਲਓ।
ਇਹਦੇ ਨਾਲ ਕਲੀਅਰ ਕਰ।
ਦੁਬਾਰੇ ਕਰ ਲਾ।
ਕਿਹੜਾ ਕਬੂਤਰ ਹੋਇਆ ਓਏ?
ਕਾਕੂ ਸ਼ੇਖਪੁਰਾ।
ਲਓ ਵੀ ਕਾਕੂ ਸ਼ੇਖਪੁਰੇ ਦਾ ਕਬੂਤਰ ਆ ਗਿਆ ਤਾਂ ਤੋਂ।
ਇੱਕ ਭਾਈ ਦਸਮ ਭੰਮੇ ਤੇ ਇੱਕ ਕਾਕੂ ਸੇਖਪੁਰਾ। ਸਾਡੇ ਕੋਲੇ ਹੁਣ ਦੋ ਕਬੂਤਰ ਸਹੀ ਹੋਏ ਆ ਚਾਰ ਵੱਜ ਕੇ ਪੰਜ ਮਿੰਟਾਂ ਤੇ।
ਚਾਰ ਵੱਜ ਕੇ ਪੰਜ ਮਿੰਟਾਂ ਤੋਂ।
ਯਾ ਬਿੱਲਾ ਬਾਦਸ਼ਾਹ।
ਹਾਂ, ਇਹਦਾ ਮਾੜਾ ਜਿਹਾ ਡੂਸਾ ਕਿਹੜਾ ਆਏ ਹੋਏ ਮੇਰੀ ਜਾਂਦੇ ਨੇ, ਉਹਦਾ ਝਾਲੇ ਡੂਸੇ ਵਾਲਾ ਸੀ ਯਾਰ ਜਿਹੜਾ ਬੈਠਾ ਸੀ।
ਕਬੂਤਰ ਆਇਆ ਸਹੀ ਸੀਗਾ ਤਾਂ ਤੋਂ ਆਹ ਟੂਸਾ
ਆਏ ਆ ਵੀ ਦੇ। ਕੱਲ ਨੂੰ ਜਾਣਾ ਕਿਤੇ?
ਟਾਈਮ ਲਾ ਕੀ ਸਾਰੇ ਕਬੂਤਰ ਐ, ਦੋ ਕਬੂਤਰ ਟੱਕਰ ਕਰਦੇ, ਬਾਕੀ ਦੇ ਟਾਈਮ ਆ ਟੱਕ ਦਾ ਕੋਈ ਨਹੀਂ
ਬਾਕੀ ਕਬੂਤਰਾਂ ਦੇ ਬਾਈ ਚਾਰ ਦਸ ਤੋਂ ਟਾਈਮ ਹੈਗਾ।
ਸਾਰਿਆਂ ਦੇ।
ਬੋਲੇਗਾ ਨਾ?
ਨਾ ਬੋਲਦੇ
ਨਾ ਬੋਲਦੇ ਬੋਲਦੇ ਬਸ ਬੋਲ। ਕਾਂਤਾ ਕੋਟਫੱਤਾ, ਨਿੰਮਾ ਚੱਠੇ ਵਾਲਾ, ਰਾਜਾ ਕੈਨੇਡਾ, ਲੱਭੀ ਪੰਡਤ ਪੁੱਛੋ, ਗਿਆਨੀ ਫਰੀਦ ਕੇ, ਫੌਜੀ ਲਾਲਿਆਣਾ ਤੇ ਮੱਖਣ ਜੋਧਪੁਰ ਬਾਈ।
ਆ ਕਬੂਤਰਾਂ ਦਾ ਟਾਈਮ ਆ। ਹਾਂ,
ਹਾਂ ਬਾਈ,
ਕਿਹੜਾ ਕਾਲੀ ਮਗਲਾ? ਉਹ ਚੱਲ ਕੁਛ ਹੀ ਆ, ਤੁਹਾਨੂੰ ਤਾਂ ਪਤਾ।
ਇੱਕ ਛੋਟੇ ਵਾਲਾ, ਇੱਕ ਆ ਨੇਬੂ ਵਾਲਾ ਪੱਧਰਾ ਫਿਰਦਾ ਜਿਹੜਾ ਕਾਲਾ ਘੰਟ, ਕਾਲਾ ਟੂਸਾ, ਕਾਲੀ ਡੋਰੀ।
ਲਾਲਾ ਹੀ ਲੈਣਾ ਜੀ ਬੜਾ। ਆ ਗਿਆ ਓਏ, ਆ ਗਿਆ ਕਾਕੂ, ਆ ਗਿਆ ਪੱਧਰਾ ਬਈ, ਆ ਗਿਆ ਕੱਲਾ ਹ- ਹਰਾ ਬਈ ਮਾੜ ਆ।
ਕਾਲਾ ਥੋੜਾ ਨਾਰੇ ਥੱਲੇ ਆਈ
ਤੁਹਾਡਾ ਦੀ ਲਾਲ ਬਗਲਾ, ਇਹਦੀ ਕਾਲੀ ਆ।
ਆਪੇ ਲਾਲ ਬਗਲ ਕਾਲਾ ਡੂਸਾ ਸੱਜਾ ਤੇਰਾ ਟੂਸਾ ਮੋਟਾ ਕਾਲਾ, ਇਹਦਾ ਮਾੜਾ ਜਿਹਾ ਹਰਾ।
ਹਾਂ ਫਿਰ ਇਹਦਾ ਹਰਾ ਟੂਸਾ ਤੇ ਕਾਲੀ ਬਗਲਾ।
ਓਏ ਇਹਦਾ ਟੂਸਾ ਘੱਟ ਹੈ ਭਰਾ।
ਓ ਯਾਰ ਇਹਨਾਂ ਨੂੰ ਲਾਲ ਤੇ ਕਾਲੇ ਚ ਨਹੀਂ ਰੰਗ ਪਤਾ ਪਤਾ ਲੱਗਦਾ।
ਆਪਣਾ ਹਰੇ ਵਾਲਾ, ਆਪਣੇ ਵਾਲਾ
ਆ ਦੇਖ, ਆ ਗਿਆ ਬਈ, ਪੱਧਰਾ ਆ ਗਿਆ ਹੁਣ। ਆ ਬਾਈ ਨੂੰ ਦਿਖਾ ਬਾਈ।
ਕਬੂਤਰ ਟਾਈਮ ਚ ਗਏ ਨੇ ਯਾਰ।
ਅੱਠ ਨੇ।
ਤੇ ਕਾਲੀ ਬਗਲਾ ਛੋਟੀ, ਲਾਲ ਬਗਲ, ਕਾਲਾ ਟੁੱਟਾ।
ਅੱਠ ਕਬੂਤਰ ਟਾਈਮ 'ਚ ਨੇ, ਦੋ ਸ਼ਾਮ ਵਾਲਾ ਉਹਦੇ ਦਸ ਚੋਂ।
ਕੋਈ ਗੱਲ ਨਹੀਂ ਨੇਬੂ।
ਦੀ ਬਾਜੀ ਨਹੀਂ, ਸ਼ਹਿਰ ਦੀ ਬਾਜੀ ਆ। ਇਕਤਾਲੀ ਕਬੂਤਰ ਉੱਡੇ ਸਤਾਰਾਂ ਸੌ ਨੂੰ ਪਿੰਡ ਬੁਰਜ। ਕਬੂਤਰ ਸਹੀ ਆ, ਅੱਠ ਕਬੂਤਰਾਂ ਦੇ ਟਾਈਮ।
ਸਾਰੇ ਹੀ ਆਉਣਗੇ, ਸਾਰੇ ਹੀ ਆਉਣਗੇ ਕਿਤੇ ਨੀ।
ਓਏ ਆਉਣਗੇ ਯਾਰ, ਕਬੂਤਰ ਗਏ ਹੋਏ ਨੇ ਅੱਠ।
ਸਾਰਾ ਦਿਨ ਹੋ ਗਿਆ ਉੱਡਦਿਆਂ ਨੂੰ, ਹਜੇ ਭੱਜਣਗੇ।
ਨਹੀਂ ਨਹੀਂ, ਉਹਨੂੰ ਦੱਸ ਦੇ ਵੀ ਅੱਠ ਕਬੂਤਰ ਗਏ ਹੋਏ ਆ। ਉਹ ਬੰਦਾ ਸਾਡਾ ਪਹਿਲੇ ਦਿਨ ਆਇਆ ਬਾਜੀ ਆਈ ਤਾਂ ਉਹਨੂੰ ਭੱਜੀ ਜਾਂਦਾ। ਅੱਠ ਗਏ ਹੋਏ ਨੇ ਤਾਂ ਕੱਲਾ ਛੋਟੇ ਵਾਲੇ ਨਹੀਂ।
ਆ ਚੱਕੋ ਦਾ।
ਜੈਸੇ ਤਿੰਨ ਕਬੂਤਰ ਹੋਏ, ਟਾਈਮ ਚੱਕ ਦੇ।
ਆ ਗਈ ਮੰਗਣ ਜੋਧਪੁਰ।
ਓਏ ਇੱਕ ਮਿੰਟ, ਟਾਈਮ ਚੱਕਦਾ ਬਾਈ, ਟਾਈਮ ਸਾਰੇ ਦਾ ਚੱਕਦਾ ਯਾਰ।
ਤਿੰਨ ਆ ਗਏ, ਤਿੰਨ ਆ ਗਏ।
ਉਹ ਟਾਈਮ ਚੱਕਦਾ।
ਓਏ ਚੱਕਦਾ ਕੋਈ ਨੀ ਯਾਰ, ਇੱਥੇ ਹੀ ਖੜੇ ਤੁਹਾਡੇ ਕੋਲੇ।
ਇਹ ਤਾਂ ਬਈ ਕੱਟੀ ਗਈ ਟਾਈਮ 'ਚ।
ਬਾਈ ਤਾਂ ਤੋਂ ਆਈ ਆ ਯਾਰ।
ਯਾਰ ਬਾਹਲਾ ਟਾਈਮ ਚਾਰ ਵਜੇ
ਤਾਂ ਤੋਂ ਤਾਂ ਬਾਈ ਯਾਰ ਇਹ ਗੱਲ
ਬਾਈ
ਦੀ ਹੁੰਦੀ ਆ।
ਗਲਤ ਯਾਰ, ਤੁਹਾਡੀ ਜਮਾ ਤਾਂ ਤੋਂ ਆਈ ਆ, ਪਰ ਆਈ ਸੁਣ ਦੋਹੇ ਤੋਂ ਆ।
ਯਾਰ ਤਾਂ ਤੋਂ ਆਈ ਆ ਯਾਰ।
ਆ ਗਈ ਭਾਈ ਨੇਬੂ ਕੀ ਕੱਲੀ ਹਰੀ ਪੂਛ ਵਾਲੀ ਆ ਜਾਂਦੀ ਆ।
ਮੈਂ ਕੱਟੀ ਹੋਈ ਆ। ਟਾਈਮ ਲੱਗਿਆ ਸੀਗਾ ਮੰਨਦੇ ਚਲ ਆਪਾਂ ਕੱਟੀ ਗਈ, ਆਈ
ਕਿੰਨੇ ਮਿੰਟ ਲੱਗੇ ਸੀਗੇ?
ਉਹ ਨੇਬੂ ਕੀ
ਤਾਂ ਤਾਂ ਤੋਂ ਆ ਗਈ ਬਈ ਯਾਰ।
ਕਿੰਨੇ ਮਿੰਟ ਲੱਗੇ ਸੀ ਯਾਤਰੀ ਵਾਲੀ ਕਬੂਤਰੀ, ਡਾਕਟਰ ਯਾਤਰੀ ਤੇ?
ਕਿਤੇ ਸਾਢੇ ਤਿੰਨ ਤੋਂ ਚਾਰ।
ਉਹ ਤਾਂ ਪਤਾ ਮੈਨੂੰ ਸਾਢੇ ਤਿੰਨ ਤੋਂ ਚਾਰ, ਪਰ ਆਈ ਤਾਂ ਦਸ ਤੋਂ ਆ ਬਈ ਯਾਰ। ਕਬੂਤਰ ਉੱਚੇ ਖੜੇ ਸੀਗੇ ਯਾਰ।
ਨਾ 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 ਨਾ
ਬਾਈ ਯਾਰ, ਪੰਜ ਚਾਰ ਮਿੰਟਾਂ ਦਾ ਫਰਕ ਹੈ।
ਨਾ, ਪੰਜ ਚਾਰ ਦਾ ਕੋਈ ਨੀ ਬਾਈ, ਜਿਹੜੇ ਕੱਟੇ ਹੋਏ ਟਾਈਮ 'ਚ ਕੱਟੇਗੇ।
ਉਹ ਦੋ ਚਾਰ ਮਿੰਟ ਤਾਂ ਹੋ ਨਾ ਕਿਤੇ ਬਗਾਨੀ ਜਗ੍ਹਾ।
ਨਾ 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 ਨਾ, ਸਾਢੇ ਤਿੰਨ ਤੋਂ ਸੱਤ ਚਾਰ ਵਜੇ ਤੱਕ ਦਾ ਟਾਈਮ ਸੀ। ਟਾਈਮ ਦੇਖ ਲਓ ਕਿੰਨਾ ਦੁਬਾਰੇ ਦੂਜੇ ਟਾਈਮ ਵਾਲੇ ਕਬੂਤਰਾਂ ਕਬੂਤਰ ਹੈ।
ਓਏ ਹੁਣ ਫਿਰ ਚਾਰ ਦਸ, ਮੇਰੀ ਗੱਲ, ਚਾਰ ਚਾਰ ਪੰਜ ਦਸ, ਪੰਜ ਦਸ ਹੀ ਹੋਇਆ, ਪੰਜ ਦਸ ਮਿੰਟ
ਬਾਈ ਟਾਈਮ ਚੱਕਦਾ।
ਯਾਰ। ਬਾਈ ਯਾਰ, ਕਬੂਤਰ ਦਾ ਟਾਈਮ ਕਿਵੇਂ ਕੱਟਿਆ ਜਾਊਗਾ ਯਾਰ?
ਓਏ ਕੱਟੇ ਥੋੜੀ ਆ
ਬਾਈ ਯਾਰ,
ਜਾਣ ਜਾਣ ਦਿੰਦੇ ਆ ਬਾਈ ਯਾਰ ਤੁਹਾਡੇ ਨਾਲ ਯਾਰ।
ਕਿ ਭਰਾਵਾ ਵੀਰ ਬਣ ਕੇ ਰਿਕੁਐਸਟ ਹੀ ਆ, ਕਾਹਨੂੰ ਯਾਰ ਵੀਰ ਬਣ ਕੇ।
ਮੇਰੇ ਵਾਲਾ ਬਾਈ ਸਹੀ ਹੋ ਗਿਆ। ਨੇਬੂ ਕੀ ਵੀ ਹੋ ਕੇ ਗਈ ਆ।
ਬਾਈ ਕਿ ਕਿਉਂ ਰੌਲਾ ਪਾਉਂਦੇ ਹੋ?
ਹਾਂ, ਨੇਬੂ ਕੀ ਦੀ ਪਾਤੀ।
ਬਾਈ ਥੱਲੇ ਵਗ ਜਾਓ, ਜਿਹਦਾ ਕਬੂਤਰ ਹੈ ਉਹੀ ਰਹੋ। ਮੈਂ ਤਾਂ
ਰਾਜ ਕੈਨੇਡਾ ਪਾ
ਹਾਂ, ਰਾਜਾ ਕੈਨੇਡਾ ਪਾ।
ਰਾਜ ਕੈਨੇਡਾ ਬਾਈ, ਕਬੂਤਰ ਸਹੀ ਹੋ ਗਿਆ। ਰਾਜਾ ਕੈਨੇਡਾ ਬਿੱਲੇ ਵਾਲਾ ਹੋਇਆ ਨੀ ਸਹੀ ਫਿਰ?
ਨਾ ਨਾ, ਤੇਰੀ ਨਹੀਂ ਸੀ ਬਾਈ।
ਆ ਦੇਖੀ ਤਾਂ ਸੀ ਮੇਰੇ ਕਬੂਤਰੀ
ਰਾਜਾ ਕੈਨੇਡਾ ਦੇ ਨਾ ਲੈ ਲਾਣੇ ਵਾਲਿਆਂ ਦਾ ਕਬੂਤਰ ਦੋਨੇ ਕਲੀਅਰ ਕਰੂੰ ਬਿੱਲੋ ਰੀ ਰੁਕ ਜਾ।
ਓਏ ਆ ਤਿੰਨੇ
ਨਾ ਨਾ ਨਾ, ਮੈਂ ਨਹੀਂ ਦੇਖੀ, ਮੈਂ ਪੜ੍ਹ
ਦਿਖਾਈ ਨਹੀਂ ਦੇਣਾ। ਕਮਾਲ ਆ ਯਾਰ, ਕਿਹੜਾ ਮੈਂ ਨਹੀਂ ਵੇਖਿਆ ਹੋਣਾ।
ਹਾਂ, ਵਿੱਚ ਹਰੀ ਪੂਛ ਵਾਲਾ
ਕਿਹੜੇ ਕਿਹੜੇ ਨਹੀਂ ਹੁੰਦੀ ਐ, ਕਿਹੜੇ ਕਿਹੜੇ ਨਹੀਂ ਹੁੰਦੀ ਐ।
ਕਿਸੇ ਦੇ ਨਹੀਂ ਹੁੰਦੀ ਸਾਡੇ ਕੋਲ ਤਾਂ।
ਆ ਗਈ।
ਮਰਜ਼ੀ ਕਰ ਲੈਣਾ, ਆਪਾਂ ਤਾਂ ਕੁਛ ਨਹੀਂ।
ਉਹ ਸ਼ਾਮਲ ਹੋਈ ਆ ਪਰ ਘਟਾਇਰ ਦਾ ਮੁੱਕਰਨੇ ਦਾ ਮੁੱਕਰ ਜੋ ਬਾਈ, ਕੋਈ ਗੱਲ ਨਹੀਂ, ਚੱਲ ਯਾਰ।
ਮੈਂ ਸਹੀ ਗੱਲ ਕਰਦਾ।
ਦਾ ਵਾਰ ਦਾ। ਹਾਂ ਕੋਈ ਨਾ, ਦੇਖਣ ਆਇਆ।
ਆ ਦਿਖਾ ਕੇ ਨਾ ਲੈ ਲੈਣੇ ਦਾ ਉਹ ਆ ਕਹਿੰਦੇ ਗੁਰੂ ਕੈਨੇਡਾ।
ਤੇ ਆ ਕਿਹਦੀ ਆ ਗਈ?
ਤੇ ਆ ਗਈ ਬਿੱਲੇ ਵਾਲੀ।
ਆ ਕੀ ਆ ਗਈ?
ਉਹ
ਉਹੀ ਆ।
ਉਹ ਜੋਸ਼ੀ
ਨਾ ਪਾਓ ਯਾਰ ਬਾਈ।
ਆਉਂਦੀ ਆ
ਓਏ ਆ ਤਾਂ ਗਈ।
ਇਹਨਾਂ ਦੀ ਆ, ਇਹਨਾਂ ਦੀ ਆ। ਮੈਂ ਗੁਰਦੁਆਰੇ ਚੜ ਜੂ ਪਹਿਲਾਂ। ਮੈਂ ਉਹ ਜੋਟੇ ਚ ਜਾਣਾ ਗੁਰਦੁਆਰੇ ਚੜ ਜੂ। ਹਾਂ, ਮੈਂ ਜਾਣਾ ਜੋਟੇ ਚ ਜਾਂ ਕਬੂਤਰ ਹੋਵੇ।
ਤੇਰਾ ਤਾਂ ਵਿੱਚ ਆ ਯਾਰ, ਇਹਨਾਂ ਦਾ ਦੇਖਦੇ ਆ। ਕਾਂਤਾ ਕੋਟ ਫੱਤਾ ਬਾਈ, ਕਬੂਤਰ ਬਹਿ ਗਿਆ।
ਆ ਕੈਨੇਡਾ ਵਾਲਿਆਂ ਦੇ ਕਬੂਤਰ ਨਿਗਾਹ ਰੱਖਿਓ ਬਾਈ ਓਏ। ਪਾ ਦੇ ਪਾ ਦੇ
ਆ ਪਾਲਾ ਕਿੱਡੀ ਗੱਲ ਆ।
ਠੀਕ ਆ ਬਾਈ।
ਹੋਰ
ਠੀਕ ਆ ਬਾਈ। ਨਾ ਬਈ ਕਬੂਤਰ ਟਾਈਮ ਚ
ਇੱਕ ਮਿੰਟ ਖੜ ਜਾ ਬਾਈ ਯਾਰ, ਟਾਈਮ ਵੀ। ਨਿੰਮਾ ਚੱਠੇ ਵਾਲਾ ਬਾਈ, ਇਹ ਵੀ ਕਬੂਤਰ ਸਾਂਝੀ ਦੇ ਵਿੱਚ ਹੋ ਗਿਆ, ਸੱਤ ਦੀ ਬਾਜੀ ਹੋ ਗਈ। ਇੱਕ ਕਬੂਤਰ ਰਹਿ ਗਿਆ ਬਾਈ, ਉਹਤੇ ਟਾਈਮ ਹੈ। ਲੱਭੀ ਪੰਡਤ ਪੁੱਛੋ।
ਕਿਹੜਿਆਂ ਕਿਹੜਿਆਂ ਦੀ ਹੋ ਗਈ ਬੋਲੀ ਦੁਬਾਰੇ?
ਕਾਂਤਾ ਕੋਟ ਫੱਤਾ, ਰਾਜਾ ਕੈਨੇਡਾ, ਨਿੰਮਾ ਚੱਠੇ ਵਾਲਾ, ਗਿਆਨੀ ਫਰੀਦ ਕੇ, ਫੌਜੀ ਲਾਲਿਆਣਾ ਤੇ ਮੱਖਣ ਜੋਧਪੁਰ ਤੇ ਕਾਕੂ ਸੇਖਪੁਰਾ।
ਇਹ
ਬਸ
ਫੌਜੀ ਲੈਣ ਵਾਲਾ ਬਾਈ ਬਹਿ ਗਿਆ।
ਦੂਜਾ ਵੀ ਗਿਆ।
ਤੀਜਾ ਵੀ ਗਿਆ ਕੈਨੇਡਾ ਦਾ। ਕੱਟ ਦੇ ਦੋਨੇ
ਚਾਰ ਦਸ ਤੋਂ ਟਾਈਮ ਆ ਨਾ ਓਏ,
ਜਿਹਦੇ ਉਹਦੇ ਚੱਕ ਤਾਂ ਈਡਾ ਨੂੰ।
ਕਾਇ ਤੋਂ ਲਾਈ ਉਹਤੇ ਫਿਰ।
ਇੱਕ ਨੇਬੂ ਗਲ ਤੇ ਲਾ ਹੁਣ, ਇੱਕ ਇਹਨਾਂ ਤੇ ਲਾ, ਤਿੰਨਾਂ ਤੇ ਲਾ ਦੇ ਚਾਲੀ ਤੋਂ।
ਉਹ ਲੱਭੀ ਪੰਡਤ ਪੁੱਛੋ ਅਗਲੇ ਬੰਦੇ ਕਿੱਥੇ ਆ? ਨਾ ਨਾ ਦਿਖਿਆ ਨਹੀਂ।
ਨਹੀਂ, ਇੱਥੇ ਲਿਆ ਕੇ ਰੱਖ ਲੈਂਦੇ ਆ। ਆਪਣੇ ਦਾ ਹੋਰ ਹੈ ਕਿਹਦਾ?
ਹਾਂ, ਇੱਕਦਮ ਗਰਮੀ ਪੈ ਗਈ। ਦਸ ਦਿਨਾਂ ਨੂੰ ਤਾਂ ਜਮਾ ਅੱਗ ਪੈਣ ਲੱਗ ਗਈ।
ਤਾਂ ਦਿਸ ਗਏ।
ਕਹਿੰਦਾ ਦੇਖੋ ਦੂਜੇ ਓਏ, ਇੱਕ ਉਹ ਫਿਰ ਦੇ ਪੂਰਾ।
ਉਹ ਉੱਤੇ ਆ ਕੰਮ ਕੱਲੇ ਤੇ।
ਹੈ ਨਹੀਂ ਤੂੰ ਕਬੂਤਰ ਪਾ।
ਆ ਪਿਆ ਟੂਸਾ, ਕਾਲਾ ਟੂਸਾ, ਲਾਲ ਟੂਸਾ।
ਓ ਯਾਰ ਤੈਨੂੰ ਡੱਡਿਆ ਕਹੇ ਤਾਂ ਯਾਰ।
ਇੱਧਰ ਕਰਨ।
ਕੱਲਾ ਆ ਗਿਆ ਬਾਈ, ਕੱਲਾ ਆ ਗਿਆ ਕਹਦੇ ਬਈ ਤੁਹਾਡਾ।
ਤੇ ਸ਼ਾਮਲ ਕਿਹੜੇ ਕਿਹੜੇ ਰਹਿ ਗਏ ਨੇ ਚੋਂ?
ਬਸ ਕੋਈ ਵੀ ਨਹੀਂ।
ਉਹਨਾਂ ਮੱਖਣ ਜੋਧਪੁਰ ਦਾ ਤੇ ਉਹ ਦੋ
ਆਓ
ਤੇ ਮੇਰਾ ਫਿਰਦਾ।
ਕਬੂਤਰ ਨਾ
ਟਾਈਮ ਚ ਦੋ ਦਿਖਾਓ ਬਾਈ। ਇਹ ਨਾ ਇਹ ਇਹਨਾਂ ਦਾ ਕਬੂਤਰ ਆ ਭੱਚੋਲਾਂ ਦਾ।
ਮੈਂ ਕਿਹਾ ਥੋੜਾ ਪੁੱਛਾਂ ਦਾ ਸਾਹਮਣਾ ਮੇਰਾ ਫਿਰਦਾ ਏ ਜੇ।
ਨਾ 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 ਨਾ, ਇਹ ਆਹ ਮੋਢਾ ਦਿਖਾ ਕੇ ਕਹਿੰਦੇ ਦਿਖਾ
ਸਾਡਾ ਸਾਹਮਣਾ ਬਈ, ਸਾਡਾ ਸਾਹਮਣਾ ਏ ਜੇ ਘਰ ਕਬੂਤਰ ਫਿਰਦਾ ਬਈ ਇੱਕ। ਹਾਂ, ਮੱਖਣ ਜੋਧਪੁਰ।
ਇਹ ਤਾਂ ਆਹ ਕਬੂਤਰ ਆ ਯਾਰ ਭੱਚੋਲਾਂ ਦਾ।
ਮੈਂ ਕਿਹਾ ਪੁੱਛਾਂ ਦਾ ਟਾਈਮ ਚ ਹੈ, ਟਾਈਮ ਚ ਸੀ ਸਾਡਾ ਅਜੇ ਫਿਰਦਾ ਹੈ।
ਕੱਲਾ ਆ ਗਿਆ, ਆ ਆ ਗਿਆ। ਆ ਦਿਖਾਓ
ਹਾਂ,
ਦੂਜਾ ਕਬੂਤਰ ਕਹਿੰਦਾ ਮੇਰਾ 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 ਨੂੰ ਦਿਖਾ
ਕਹਿੰਦਾ ਮੈਂ
ਦਿਖਾਉਣੇ ਦਿਖਾਉਣੇ ਆ।
ਦਿਖਾਓ
ਕੱਲਾ ਬਾਈ ਜੋਧਪੁਰ ਵਾਲਾ ਦਿਖਾ ਲਓ ਕਿੱਥੇ ਆ।
ਤੇ ਉਹਨਾਂ ਦੇ ਬੋਲਦਾ ਵੀ ਉਹ ਦਿਖਾ ਜਾਓ ਬਾਈ, ਉਹ
ਲਾ ਟੂਸਾ ਮੋਢਾ ਦਿਖਾ ਕੇ ਗਿਆ ਘੰਟੇ ਟੌਰੀ ਬਾਈ ਜਮਾ।
ਆ ਜਾਂਦਾ ਆ ਜਾਂਦਾ
ਲਓ ਵੀ ਕੱਲਾ ਭੁੱਚੋ ਵਾਲਾਂ ਦਾ ਆ ਗਿਆ, ਮਾਂਜ ਦੂ ਸਾਰਿਆਂ ਨੂੰ ਮਾਂਜ ਦੂ। ਬਹੁਤ ਘੈਂਟ ਉੱਡਦਾ ਫਿਰਦਾ ਕਬੂਤਰ।
ਸਾਡੀ ਮੈਂ ਕਿਹਾ ਤੁਸੀਂ ਪੂਰੀ ਦੇਖ
ਨਾ ਨਾ ਆ ਆ ਦੇਖ
ਮਾਰੀ ਜਾਂਦਾ, ਸਾਡਾ ਕਬੂਤਰ ਹੈਗਾ, ਅਸੀਂ ਸਾਡੀ ਗੇੜੇ ਗੇੜੇ ਤੇ ਨਹੀਂ
ਯਾਰ ਉੱਡੇ ਆ ਲੱਭੀ ਪਿੰਡ ਤੋਂ ਪੁੱਛੋ ਨੂੰ ਸੱਤ ਜਣਾਂ ਦੇ
ਭੁੱਚੋ ਵਾਲਾਂ ਦਾ ਸ਼ਾਮਲ ਹੋ ਕੇ ਗਿਆ ਬਾਈ ਕਬੂਤਰ ਯਾਰ, ਸ਼ਰੇਆਮ ਦੇਖ ਕੇ ਗਿਆ।
ਆਪਦੇ ਕਬੂਤਰ
ਆ ਆਉਂਦਾ, ਉਹ ਦੇਖੋ, ਉਹ ਆਉਂਦਾ, ਉਹ ਦੇਖ ਸਾਹਮਣੇ।
ਹਾਂ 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 ਆਹ ਉੱਤੇ
ਰੌਲਾ ਕਿਉਂ ਪਾਉਂਦੇ ਓਏ? ਆ ਗਿਆ ਬਾਈ ਕਬੂਤਰ ਭੁੱਚੋ ਵਾਲਾਂ ਦਾ, ਆ ਆਉਂਦਾ, ਉਹ ਜਾਂਦਾ, ਉਹ ਜਾਂਦਾ ਸਾਹਮਣੇ ਪਰਲੀ ਸਾਈਡ, ਇਹ ਉਰਲੇ ਸਾਈਡ ਗੋਲਾ ਆ ਆ ਗਿਆ, ਆ ਗਿਆ ਭੁੱਚੋ ਵਾਲਾਂ ਦਾ ਕਬੂਤਰ ਦੇਖੋ
ਭੈਣ ਦਾ ਰੰਨ ਬਾਜੀ ਕਰ ਗਿਆ।
ਕਿੱਥੇ ਆ।
ਉਹ ਆ ਗਿਆ।
ਲਓ ਵੀ ਉਹਨਾਂ ਨੇ ਵੀ ਕਰ ਲਈ ਬਾਜੀ, ਨਿਬੜ ਗਿਆ ਕੰਮ ਹੁਣ।
ਬਾਜੀ ਹੋ ਗਈ ਜਾਂ ਨਾ? ਬਾਜੀ ਹੋਈ ਤੇ ਨਾ? ਜਿੱਤ ਪੰਜ ਸੌ ਤੇ ਹਜ਼ਾਰ ਦੀ। ਉਹ ਦੋ ਆ ਕੱਲੇ ਨੂੰ ਆ।
ਕਿਤੇ ਹੋਰ ਹੀ ਗਾਰਾ ਭਰ ਜੇ ਕੋਈ। ਮਸਾਂ ਦਾ ਲਿਆਂਦਾ ਉਹਨੇ ਖਿੱਚ ਕੇ।
ਅੱਠਾਂ ਚ ਹੋ ਗਈ,
ਦਸ ਬੋਲ ਕੇ ਓਏ ਡੱਡੇ, ਦਸ ਬੋਲ ਕੇ।
ਅੱਠਾਂ ਚ ਹੋ ਗਈ ਬਾਈ।
ਠੀਕ ਹੈ,
ਕੱਲੇ ਨੂੰ ਕੱਲਾ ਰਹਿ ਗਿਆ ਸੀ, ਭੁੱਚੋ ਵਾਲਾ ਟਾਈਮ ਵਾਲਾ ਕਬੂਤਰ ਆ ਗਿਆ ਸੀ, ਇੱਕ ਜੋਧਪੁਰ ਵਾਲਾ ਦਾ ਰਹਿ ਗਿਆ ਸੀ, ਕੱਲੇ ਨੂੰ ਕੱਲਾ ਆ ਗਿਆ, ਉਹਨਾਂ ਨੇ ਬਾਜੀ ਕਰ ਲਈ ਬਈ ਅੱਠਾਂ ਚ।
ਠੀਕ ਹੈ।
ਹਾਂ
ਲਓ ਵੀ ਅੱਠਾਂ ਦੇ ਵਿੱਚ ਸਾਂਝੀ ਹੋ ਗਈ।
ਬਾਈ, ਮੈਂਬਰ ਨੇ ਸਿਰਾ ਲਾਤਾ ਬਾਈ ਦਾ, ਚਾਹ ਪਾਣੀ ਰੋਟੀ ਟੁੱਕ ਸਾਨੂੰ ਘਰੇ ਖਵਾਇਆ ਬਾਈ, ਬਾਈ ਨੇ ਫੁੱਲ ਸੇਵਾ ਕਰੀ ਬਾਈ।
ਠੀਕ ਹੈ ਬਾਈ, ਇਹਦਾ ਆਏ ਕਿਹੜੇ ਆਈ ਕਰਦਾ।
ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ।
ਹਾਂ
ਬਾਜੀ ਬਾਈ ਨੇ ਸਿਰਾ ਕਰਾਤੀ, ਪਰ ਬਾਜੀ ਪਿੰਡ ਵਾਲੇ ਮੁੰਡੇ ਨੇ ਕਰਾਈ ਸੀ। ਬਾਈ ਨੇ ਆਪਦਾ ਘਰ ਦਿੱਤਾ, ਖਾਣ ਪੀਣ ਸਾਰਾ ਬਾਈ ਨੇ ਆਪਦੇ ਘਰੇ ਕਰਿਆ ਬਾਈ ਸਾਡਾ।
ਇਹਦਾ ਬਾਈ ਆਈ ਬਾਜੀ ਤੇ ਕੋਈ ਬਾਜੀ ਰਖਾ ਦੇ ਆਪਦੇ ਘਰੇ ਲਿਆਉਂਦਾ ਕਾਪੀ ਵਾਲੇ ਨੂੰ ਬਾਈ, ਸ਼ੌਂਕ ਹੀ ਆ ਬੰਦੇ ਨੂੰ। ਬਾਕੀ ਕਬੂਤਰ ਰੱਖੇ ਹੋਏ ਆ।
ਇੱਧਰ ਬਣਾਈ ਆਪਾਂ ਆਪਾਂ ਰਹੀ ਗਏ ਇੱਧਰ।
ਆ ਗਿਆ ਜੀ ਕਾਕੂ ਸ਼ੇਖਪੁਰਾ,
ਆਹ ਮੁੰਡੇ ਕਾਕੂ ਸ਼ੇਖਪੁਰਾ ਜੀ, ਪ੍ਰਗਟ ਮੂਸਾ ਹਿੱਸੇ ਚ ਆ ਗਿਆ ਅੱਜ ਨਾ ਕਬੂਤਰ।
ਪ੍ਰਗਟ ਮੂਸਾ। ਲਓ ਵੀ ਅੱਠ ਚ ਹੋ ਗਈ, ਵਧਾਈਆਂ ਹੁਣ ਜਿਹੜੇ ਜਿਹੜੇ ਭਰਾਵਾਂ ਦੇ ਕਬੂਤਰ ਆ ਗਏ।
ਲਓ ਵੀ ਆ ਦੇਖੋ, ਕਾਂਤਾ ਕੋਟ ਫੱਤਾ, ਨਿੰਮਾ ਚੱਠੇ ਵਾਲਾ ਤੇ ਰਾਜਾ ਕੈਨੇਡਾ, ਗਿਆਨੀ ਫਰੀਦ ਕੇ, ਮੱਖਣ ਜੋਧਪੁਰ, ਕਾਕੂ ਸ਼ੇਖਪੁਰਾ, ਫੌਜੀ ਲਾਲਿਆਣਾ ਤੇ ਲੱਭੀ ਪੰਡਤ ਭੁੱਚੋ। ਬਈ ਅੱਠ ਜਣਿਆਂ ਦੇ ਵਿੱਚ ਸਾਂਝੀ ਹੋ ਗਈ।